ਅੰਦਾਜ਼ਾ ਹੈ?
ਮੈਨੂੰ 3 ਕੁ ਵਜੇ ਦੀ ਗੱਲ ਆ ਜੀ। ਮੈਂ ਘਰੇ ਹੀ ਸੀਗਾ ਤੇ ਸਾਡੇ ਚਾਚਾ ਜੀ ਹੁਣੀ ਇੱਥੇ ਬੱਸ ਚਲਾਉਂਦੇ ਆ ਵੀ ਆਪਣੇ ਕੋਲ ਆ ਸ਼ਿਵਚੰਦ ਸਕੂਲ, ਤੇ ਉਹ ਉੱਥੋਂ ਆਏ ਤਾਂ ਉਹਨਾਂ ਨੇ ਆ ਕੇ, ਜਦੋਂ ਮੈਂ ਘਰ ਸੀ ਤਾਂ ਅੰਦਰ ਗਰਮੀਆਂ ਦਾ ਟਾਈਮ, ਅੰਦਰ ਬੰਦਾ ਬੈਠਾ ਤੇ ਉਹਦਾ ਪਤਾ ਨਹੀਂ ਸੀਗਾ ਵੀ ਇੱਧਰ ਆਹ ਕੰਮ ਹੋ ਗਿਆ। ਤੇ ਉਹਨਾਂ ਨੇ ਕਿਹਾ ਵੀ ਜਾ ਕੇ ਉੱਧਰ ਅੱਗ ਬਹੁਤ ਲੱਗੀ ਆ, ਵੀ ਛੇਤੀ ਚੱਲ ਜਾ। ਜਦ ਮੈਂ ਇੱਥੇ ਆਇਆ ਤਾਂ ਇੱਥੇ ਆਲੇ ਦੁਆਲੇ ਮੁੰਡੇ ਇੱਥੇ ਇਕੱਠੇ ਸੀਗੇ ਉਹ, ਤਾਂ ਫਿਰ ਮੈਂ ਖੋਲ੍ਹਿਆ ਤੇ ਜਦ ਖੋਲ੍ਹ ਕੇ ਅੰਦਰ ਦੇਖਿਆ ਉਹ ਬਹੁਤ ਜ਼ਿਆਦਾ ਸੇਕ ਸੀਗਾ।
ਫਿਰ ਲਪਟਾ ਲੁਪਟਾ ਸੇਕ ਬਹੁਤ ਹੋਣਾ।
ਫਿਰ ਇਹ ਖੋਲ੍ਹ ਕੇ ਆਪਣੇ ਕੋਲ ਸਮਰਸੀਬਲ ਮੋਟਰ ਆ, ਉਹਦੇ ਤੋਂ ਫਿਰ ਇਹਨਾਂ ਨੇ ਮੁੰਡਿਆਂ ਨੇ ਅੰਦਰੋਂ ਗਾਈ ਨੂੰ ਕੱਢਿਆ, ਉਹਨੂੰ ਸੇਕ ਲੱਗ ਗਿਆ ਤੇ ਅੰਦਰ ਹੀ ਗਾਈ ਸੀਗੀ ਉਹਦੇ,
ਅੱਛਾ, ਗਾਈ ਅੰਦਰ ਹੀ ਸੀਗੀ। ਪਾਣੀ ਮਾਰ ਮਾਰ ਕੇ ਕੱਪੜੇ ਭੇਜ ਕੇ ਕੱਢਿਆ। ਅੱਛਾ, ਕਹਿੰਦੇ ਕਿ ਸ਼ੈੱਡ ਤੋਂ ਉਰੇ ਤੱਕ
ਬਹੁਤ ਔਖਾ ਕੱਢਿਆ ਅੰਦਰ। ਉਰੇ ਤੱਕ ਆ ਸਾਰਾ ਛੱਪਰ ਸੀਗਾ ਉੱਪਰ ਤੱਕ ਉਹਨੂੰ ਗਰਮੀ ਤੋਂ।
ਗੱਡੀ ਉੱਥੇ ਖੜੀ ਸੀਗੀ,
ਗਰਮੀ, ਹਾਂਜੀ, ਗੱਡੀ ਤਾਂ ਉੱਧਰ ਹੀ ਸੀਗੀ, ਗੱਡੀ ਉੱਧਰੋਂ ਹੀ ਉਹ ਜ਼ਿਆਦਾ ਹੋਣ ਕਰਕੇ, ਸੇਕ ਕਰਕੇ ਤਾਂ ਉਹ ਸਾਡੇ ਕੁੱਤੇ ਨੂੰ ਵੀ ਜ਼ਿਆਦਾ ਹੋ ਗਿਆ ਜੀ।
ਕੁੱਤਾ ਪਿੰਜਰੇ 'ਚ ਸੀਗਾ, ਬਾਹਰੋਂ ਲੋਕ ਲੱਗਾ ਸੀ।
ਹਾਂਜੀ, ਪਿੰਜਰੇ 'ਚ ਸੀਗਾ, ਬਾਹਰੋਂ ਲੋਕ ਲਾ ਦਈਦਾ, ਉੱਤੋਂ ਪੱਖਾ ਰੱਖਿਆ ਹੁੰਦਾ ਸੀਗਾ ਵੀ ਬਾਹਰ ਜ਼ਿਆਦਾ ਗਰਮੀ ਆ ਪੱਖੇ ਦੇ ਵਿੱਚ।
ਹੂੰ ਹੂੰ ਮੈਂ ਕਹਿੰਦੇ ਪਸ਼ੂ ਪਹਿਲਾਂ ਹੋਰ ਸੀ ਤੁਹਾਡੇ ਇੱਥੇ?
ਪਸ਼ੂ ਮੇਰੇ ਕੋਲ ਜ਼ਿਆਦਾ ਸੀਗੇ ਜੀ, ਮੈਂ ਫਿਰ ਮੈਨੂੰ ਥੋੜ੍ਹਾ ਜਿਹਾ ਲੋਸ ਜ਼ਿਆਦਾ ਹੋ ਗਿਆ ਅਤੇ ਮੈਂ ਉਹ ਛੱਡ ਦਿੱਤੇ ਸੀ। ਅਜੇ ਹੁਣੇ ਹੀ ਹਫ਼ਤਾ ਕੁ ਹੋਇਆ ਸੀਗਾ ਪਸ਼ੂ ਘਟਾਏ ਆ। ਅਤੇ
ਬਾਹਰ ਗਾਈ ਦੇ ਹਾਲਾਤ ਕਹਿੰਦੇ ਤੁਸੀਂ ਆਪੇ ਡਾਕਟਰ ਹੋ।
ਹਾਂਜੀ, ਮੈਂ ਆਪ ਫਾਰਮਾਸਿਸਟ ਹਾਂ ਜੀ, ਅਤੇ ਹੁਣ ਆਪੇ ਇਹਦਾ ਕੀਤਾ, ਇਹਦੇ ਲਾਏ ਆ ਇੰਜੈਕਸ਼ਨ ਵਗੈਰਾ, ਪੇਨ ਕਿਲਰ ਲਾਈ ਆ, ਐਂਟੀਬਾਇਓਟਿਕ ਵਗੈਰਾ।
ਪਰ ਉਹ ਤੜਪ ਤੜਫਦੀ ਪਈ ਹਲੇ।
ਤੜਫ ਤਾਂ ਜੀ ਹੈ ਹੋਣੀ ਆ, ਉਹਨਾਂ ਨੂੰ ਸੇਕ ਉਹਦਾ ਜ਼ਿਆਦਾ ਲੱਗਾ ਲੱਗਦਾ।
ਤੇ ਵੀ ਇਹ ਅੱਗ ਦੀਆਂ ਲਪਟਾਂ ਤੇ ਕੰਟਰੋਲ ਕਿੱਦਾਂ ਪਾਇਆ? ਫਾਇਰ ਬ੍ਰਿਗੇਡ ਨੂੰ ਕਾਲ ਨਹੀਂ ਕੀਤੀ?
ਫਾਇਰ ਬ੍ਰਿਗੇਡ ਦਾ ਟਾਈਮ ਹੀ ਨਹੀਂ ਲੱਗਾ ਜੀ, ਸਾਡੇ ਕੋਲ ਸੀਗਾ ਪਾਈਪ ਲੱਗਾ ਸੀਗਾ ਇਹਦੇ 'ਤੇ, ਸਮਰਸੀਬਲ ਸੀਗਾ।
ਕਦੋਂ ਦੀ ਕਾਲ ਕੀਤੀ ਫਾਇਰ ਬ੍ਰਿਗੇਡ ਨੂੰ?
ਫਾਇਰ ਬ੍ਰਿਗੇਡ ਨੂੰ ਕਾਲ ਨਹੀਂ ਕੀਤੀ ਸੀਗੀ, ਸ਼ਾਇਦ ਕਿਸੇ ਹੋਰ ਨੇ ਕੀਤੀ, ਮੈਂ ਨਹੀਂ ਕੀਤੀ। ਮੈਨੂੰ ਤਾਂ ਇੱਧਰੋਂ ਹੀ ਨਹੀਂ ਸੀ ਪਤਾ ਲੱਗ ਰਿਹਾ ਵੀ ਕਰਾਂ ਕੀ।
ਹਾਂ ਬਈ, ਬੰਦਾ ਪਰੇਸ਼ਾਨ ਹੋ ਜਾਂਦਾ ਨਾ ਬੰਦਾ।
ਹਾਂਜੀ,
ਕਿੰਨਾ ਨੁਕਸਾਨ ਹੋ ਗਿਆ ਤੇਜਿੰਦਰ?
ਨੁਕਸਾਨ ਦਾ ਹੁਣ ਜੀ ਦੇਖਾਂਗੇ ਹੁਣ ਵਿੱਚ ਕੀ ਹੋਰ ਕੀ ਚੀਜ਼ ਖਰਾਬ ਹੋਈ ਆ ਹਜੇ।
ਪਿੰਡ ਘਟਾਰੋ ਨਜ਼ਦੀਕ ਨਵਾਂ ਸ਼ਹਿਰ ਕੋਈ 3 ਕੁ ਵਜੇ ਦੇ ਕਰੀਬ ਇੱਕ ਬਾੜੇ ਨੂੰ ਅੱਗ ਲੱਗ ਗਈ ਹੈ, ਜਿਸ ਦੇ ਵਿੱਚ ਇੱਕ ਕੁੱਤੀ, ਜਿਸ ਨੂੰ ਉਸ ਦਾ ਮਾਲਕ ਬੱਚਿਆਂ ਦੀ ਤਰ੍ਹਾਂ ਪਿਆਰ ਕਰਦਾ ਸੀ, ਉਹ ਜਿੰਦਾ ਸੜ ਕੇ ਮਰ ਗਈ ਹੈ ਤੇ ਇੱਕ ਗਾਂ ਜਿਹੜੀ ਆ ਉਸ ਨੂੰ ਬੜੀ ਹੀ ਮੁਸ਼ਕਲ ਦੇ ਨਾਲ ਉਸ ਅੱਗ ਦੇ ਵਿੱਚੋਂ ਕੱਢਿਆ ਗਿਆ। ਤੇ ਤੁਸੀਂ ਦੇਖ ਪਾ ਰਹੇ ਹੋ, ਗੱਡੀ ਸੜ ਕੇ ਸੁਆਹ ਹੋ ਗਈ ਹੈ। ਅੱਗ ਦੇ ਕਾਰਨਾਂ ਦਾ ਫਿਲਹਾਲ ਕਿਸੇ ਵੱਲੋਂ ਵੀ ਕੋਈ ਖੁੱਲ੍ਹ ਕੇ ਜਾਣਕਾਰੀ ਨਹੀਂ ਦਿੱਤੀ ਗਈ ਕਿ ਇਹ ਅੱਗ ਕਿਸ ਤਰ੍ਹਾਂ ਲੱਗੀ ਹੈ, ਪਰ ਇਸ ਦੀ ਜਾਂਚ ਜ਼ਰੂਰੀ ਹੈ ਔਰ ਮਾਲਕ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਚੁੱਕਾ ਹੈ ਔਰ ਉਸਨੇ ਕਿਹਾ ਹੈ ਕਿ ਇਸ ਦੇ ਸੰਬੰਧ ਦੇ ਵਿੱਚ ਕਾਰਵਾਈ ਕੀਤੀ ਜਾਵੇ। ਔਰ Nawanshahr Doaba YouTube channel ਤੇ ਤੁਸੀਂ ਇਹ ਪਿੰਡ ਘਟਾਰੋ ਦੀ ਰਿਪੋਰਟ ਦੇਖ ਪਾ ਰਹੇ ਹੋ। ਸਭ ਕੁਝ ਸੜ ਕੇ ਸੁਆਹ ਹੋ ਗਿਆ ਹੈ, ਸਭ ਕੁਝ ਰਾਖ ਹੋ ਗਿਆ ਹੈ। ਨਜ਼ਦੀਕ ਹੀ ਖੇਤਾਂ ਨੂੰ ਵੀ ਅੱਗ ਲੱਗੀ ਹੋਈ।
ਦਿਖਾਈ ਦੇ ਰਹੀ ਹੈ। ਇਹ ਤੁਹਾਨੂੰ ਅਸੀਂ ਤਸਵੀਰਾਂ ਨਹੀਂ ਦਿਖਾ ਸਕਦੇ ਕਿਉਂਕਿ ਤਸਵੀਰਾਂ ਇੰਨੀਆਂ ਖੌਫਨਾਕ ਨੇ ਕਿ ਤੁਹਾਡਾ ਦਿਲ ਤਸਵੀਰਾਂ ਦੇਖ ਕੇ ਹੀ ਪਸੀਜ ਜਾਵੇਗਾ। ਤੁਸੀਂ ਦੇਖ ਸਕਦੇ ਹੋ, ਸਭ ਕੁਝ ਸੜ ਕੇ ਸੁਆਹ ਹੋ ਗਿਆ ਹੈ। Nawanshahr Doaba YouTube channel ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਖੇਤਾਂ ਨੂੰ ਵੀ ਅੱਗ ਨਾ ਲਗਾਈ ਜਾਵੇ, ਕਿਉਂਕਿ ਉਸ ਨਾਲ ਵੀ ਕਾਫੀ ਦਰਖਤ ਔਰ ਘੋਂਸਲੇ ਜੋ ਚਿੜੀਆਂ ਦੇ ਨੇ, ਜੀਵ ਜੰਤੂ ਜਿਹੜੇ ਆ, ਉਹ ਕਾਫੀ ਉਸ ਦੇ ਵਿੱਚ ਸੜ ਜਾਂਦੇ ਨੇ। ਇਸ ਕਰਕੇ ਖੇਤਾਂ ਦੀ ਜਿਹੜੀ ਪਰਾਲ ਹੈ, ਉਸ ਨਾੜ ਆ, ਉਸ ਨੂੰ ਖੇਤਾਂ ਦੇ ਵਿੱਚ ਹੀ ਜਿਹੜਾ ਆ ਕਿ ਉਸ ਨੂੰ ਜਜ਼ਬ ਕੀਤਾ ਜਾਵੇ। ਔਰ ਆ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜੀ ਅੱਗ ਲੱਗੀ ਆ, ਉਸ ਦੇ ਨਾਲ ਲੱਖਾਂ ਦਾ ਨੁਕਸਾਨ ਹੋ ਗਿਆ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।